ਮਿੱਤਰੋ, ਕੀ ਹਾਲ ਚਾਲ ਆ? ਅੱਜ ਖੜੇ ਆ ਕੋਟਕਪੂਰਾ ਮੰਡੀ। ਸਭ ਤੋਂ ਪਹਿਲਾ ਟਰੈਕਟਰ ਆ ਗਿਆ ਮਹਿੰਦਰਾ ਪੰਜ ਸੌ ਪਚੱਤਰ ਡੀ I। ਬਾਕੀ ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਹੀ ਆ। ਜੇ ਮਾਡਲ ਦੀ ਗੱਲ ਕਰੀਏ, ਉੱਨੀ ਸੌ ਸਤਾਨਵੇਂ ਮਾਡਲ ਆ। ਬਾਕੀ ਟਰੈਕਟਰ ਬਹੁਤ ਹੀ ਸੋਹਣਾ। ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ, ਪੰਜਾਬ ਨੰਬਰ ਆ। ਬਾਕੀ ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਚਿੱਪ ਵਾਲੀ ਕਾਪੀ ਆ, ਆਨਲਾਈਨ ਬੋਲਦੀ ਆ, ਨੰਬਰ ਪਲੇਟਾਂ ਸਰਕਾਰੀ ਮਿੱਤਰੋ ਲੱਗ ਜਾਣਗੀਆਂ। ਬਾਕੀ ਰੰਗ ਪੇਂਟ ਦਾ ਟਰੈਕਟਰ ਸਾਰਾ ਓਰੀਜਨਲ ਆ। ਬਾਕੀ ਤੁਹਾਨੂੰ ਵਿਖਾਈਏ, ਮਗਰਾੜ ਬੇਦਾਗ ਆ ਟਰੈਕਟਰ ਦੇ। ਬਾਕੀ ਜਿਵੇਂ ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। ਲਿੰਕਾਂ ਲੁੰਕਾਂ ਚੰਗੀਆਂ ਟਰੈਕਟਰ ਦੀਆਂ। ਬਾਕੀ ਚਾਰੇ ਟਾਇਰ ਐਮ ਆਰ, ਮਗਰਲੇ tyre M R F company ਦੇ ਆ, ਮੂਹਰਲੇ ਟਾਇਰ ਗੁੱਡੀਅਰ ਦੇ ਆ। ਮਗਰਲੇ ਟਾਇਰ ਮਿੱਤਰੋ ਸੱਠ ਤੋਂ ਪੈਂਹਠ ਪੈਸੇ, ਮੂਹਰਲੇ ਟਾਇਰ ਸੱਠ ਪੈਸੇ ਆ। ਬਾਕੀ ਕੰਡੀਸ਼ਨ ਟਰੈਕਟਰ ਦੀ ਸਾਹਮਣੇ ਹੀ ਆ ਤੁਹਾਡੇ। ਬਾਕੀ ਅਗਲਾ ਆ ਗਿਆ ਫਾਰਮ ਟਰੈਕ ਸੱਠ। ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਆ, ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਬਾਕੀ ਮਾਲਕ ਵੀਰ ਆਪਣੇ ਕੋਲ ਆ ਬਾਈ, ਕਰਦੇ ਆ ਗੱਲਬਾਤ। ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਇਹ ਟਰੈਕਟਰ ਫਿਰ ਸੱਤ ਮਾਡਲ ਆ, ਦੋ ਪਚਾਨਵੇਂ ਡਿਮਾਂਡ ਆ, ਪੰਜਾਬ ਨੰਬਰ।
ਪੰਜਾਬ ਨੰਬਰ ਆ ਜੀ, ਚਿੱਪ ਵਾਲੀ ਕਾਪੀ ਆ, ਨਗਦ ਕੈਸ਼ ਆ, ਆਨਲਾਈਨ ਕਾਪੀ ਆ, ਸਰਕਾਰੀ ਪਲੇਟਾਂ ਵੀ ਲੱਗ ਜਾਣਗੀਆਂ।
ਠੀਕ ਆ ਬਾਈ, ਠੀਕ ਆ ਬਾਈ।
ਮੂਹਰਲੇ ਟਾਇਰ ਵੱਡੇ ਪਾਏ ਵੀ ਆ ਛੇ ਸੋਲਾਂ ਨਾਲੋਂ।
ਟਾਇਰਾਂ ਦੀ ਗੱਲ ਕਰੀਏ ਤਾਂ ਜੀ?
ਮੂਹਰਲੇ ਟਾਇਰ ਇਹਦੇ ਵੱਡੇ ਪਾਏ ਵੀ ਛੇ ਸੋਲਾਂ ਨਾਲੋਂ ਜੀ, ਛੇ ਪੰਜਾਹ ਸੋਲਾਂ ਦੇ ਨੱਬੇ ਪੈਸੇ ਆ ਜੀ, ਗਿਆਰਾਂ ਹਜ਼ਾਰ ਦੀ ਜੋੜੀ ਆ।
ਠੀਕ ਆ, ਠੀਕ ਆ ਬਾਈ ਜੀ।
ਡਬਲ ਕਲੱਚ ਆ, ਚੌਦਾਂ ਦੇ ਟਾਇਰਾਂ 'ਚ ਆ, ਇੰਜਨ ਗੇਅਰ ਸਹੀ ਆ, ਫਸਟ ਓਨਰ ਆ, ਨਗਦ ਕੈਸ਼ ਆ।
ਜਿਵੇਂ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ, ਭਲਾ ਵਾਹ ਕੇ ਲੈ ਜੇ, ਕੋਈ ਚੱਕਰ ਵਾਲੀ ਗੱਲ ਤਾਂ ਨਹੀਂ?
ਮੈਂ ਖੈਰ ਭਲਾ ਮਿਸਤਰੀ ਨਾਲ ਲਿਆ ਵਾਹ ਕੇ ਲੈ, ਸਰਵਿਸ ਸਾਰੀ ਨਵੀਂ ਹੋਈ ਵੀ ਆ, ਬੈਟਰੀ ਨਵੀਂ ਆ, ਪੰਜਾਬ ਨੰਬਰ ਆ, ਪੀ ਬੀ ਦਸ, ਚਿੱਪ ਵਾਲੀ ਕਾਪੀ ਆ, ਆਨਲਾਈਨ ਆਧਾਰ ਕਾਰਡ ਪ੍ਰੂਫ ਸਾਰਾ ਕੁਝ ਨਾਲ ਆ।
ਠੀਕ ਆ, ਠੀਕ ਆ, ਆਨਲਾਈਨ ਬੋਲਦੀ ਆ। ਠੀਕ ਆ, ਤੇ ਜੇ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਇਹਦੀ ਹੈਗੀ ਆ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ,
ਪਰ ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ ਬਾਈ, ਮਾਨ ਤਾਨ?
ਉਹਦਾ ਬਾਈ ਜੀ ਵੀਹ ਹਜ਼ਾਰ ਰੁਪਈਆ ਮਾਨਤਾਨ ਕਰਾਂਗੇ,
ਬਾਕੀ ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ, ਵੀਹ ਹਜ਼ਾਰ ਸਿੱਧਾ ਛੱਡ ਦੋਗੇ ਟਰੈਕਟਰ ਚੋਂ?
ਸਿੱਧਾ ਹੀ ਛੱਡ ਦੇਣਾ ਬਾ, ਮੁੜ ਕੇ ਨਾ ਘਟਾਵੇ।
ਬਸ ਠੀਕ ਆ, ਵੀਹ ਹਜ਼ਾਰ ਸਿੱਧਾ ਮਾਨ ਤਾਨ ਹੋ ਜਾਊਗਾ।
ਹੂੰ ਕਿੱਲੀਆਂ ਵਾਲੀ ਹੁੱਕ ਲੱਗੀ ਹੈ ਜੀ, ਵੱਡੀ ਮੋਟੀ ਪੂਰੀ ਬਣਵਾ ਕੇ ਲਾਈ ਹੈ ਛੇ ਹਜ਼ਾਰ ਦੀ।
ਠੀਕ ਆ। ਇਹ ਦੋਵੇਂ ਟਰੈਕਟਰ ਮਹਿੰਦਰਾ ਪੰਜ ਸੌ ਪਚੱਤਰ ਤੇ ਫਾਰਮ ਇੱਕੋ ਘਰੇ ਵਿਕਾਊ ਆ।
ਇੱਕੋ ਘਰੇ, ਇੱਕੋ ਘਰੇ ਆ।
ਤੇ ਆਪਣਾ ਬਾਈ ਜੀ ਪਿੰਡ ਤੇ ਨੰਬਰ ਬੋਲ ਦਿਓ।
ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਪਝੱਤਰ ਇਕਿਆਸੀ ਪੰਜ ਬਿਆਸੀ।
ਹਾਂਜੀ, ਠੀਕ ਆ ਬਾਈ ਜੀ।
ਹਾਂਜੀ, ਪਿੰਡ ਭਗਤਾ ਭਾਈ ਕਾ ਸ਼ਹਿਰ ਲੱਗਦਾ ਜੀ।
ਤੇ ਪਿੰਡ ਬਾਈ? ਠੀਕ ਆ, ਠੀਕ ਆ ਬਾਈ ਜੀ।
ਹਾਂ, ਰੈਮ ਵਗੈਰਾ ਸਾਫ਼ ਹੈ, ਐਮ ਆਰ ਐਫ ਦੇ ਚਾਰੇ ਟਾਇਰ ਆ।
ਬਾਕੀ ਠੀਕ ਆ, ਬਾਕੀ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉੱਥੋਂ ਗੱਲ ਕਰਕੇ ਇਹ ਦੋਵੇਂ ਟਰੈਕਟਰ ਖਰੀਦ ਸਕਦੇ ਹੋ।
ਹੂੰ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਸੋ ਸਾਰਿਆਂ ਦਾ ਧੰਨਵਾਦ।